ਪੰਜਾਬ ਦੇ ਮੁੱਖ ਮੰਤਰੀ C M ਦੇ ਵੱਲੋਂ ਆਪਣੀਆਂ ਜੋ ਕਾਫੀ ਪਾਵਰਾਂ ਨੇ, ਵਿਕਾਸ ਏਜੰਸੀਆਂ ਨੂੰ ਲੈ ਕੇ ਕਾਫੀ ਪਾਵਰਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਕੋਲ ਸਨ, ਉਹਨਾਂ ਨੇ ਉਹ ਆਪਣੀਆਂ ਪਾਵਰਾਂ, ਗੱਲ ਇਹ ਨਿਕਲ ਕੇ ਸਾਹਮਣੇ ਆਈ ਹੈ ਕਿ ਸਮੇਂ ਦੀ ਘਾਟ ਦੇ ਕਾਰਨ ਉਹਨਾਂ ਨੇ ਆਪਣੀਆਂ ਕੁਝ ਪਾਵਰਾਂ ਮੁੱਖ ਸਕੱਤਰ ਨੂੰ, ਮਤਲਬ ਕਿ ਚੀਫ ਸੈਕਟਰੀ ਨੂੰ ਦੇ ਦਿੱਤੀਆਂ ਨੇ। ਉਹਦੇ ਉਹਦੇ ਵਿੱਚ ਤੁਸੀਂ ਕਿੱਦਾਂ ਦੇਖਦੇ ਹੋ ਕਿ ਉਹ ਪਾਵਰਾਂ ਪੰਜਾਬ ਦੇ ਮੁੱਖ ਮੰਤਰੀ ਵੱਲੋਂ ਆਪ ਦਿੱਤੀਆਂ ਗਈਆਂ ਨੇ ਜਾਂ ਕਿਸੇ ਦਬਾਅ ਦੇ ਹੇਠ ਆ ਕੇ ਉਹਨਾਂ ਨੇ ਇਹ ਫੈਸਲਾ ਕੀਤਾ ਹੈ?
ਦੇਖੋ ਸਿਮਰਜੀਤ ਜੀ, ਗੱਲ ਇਹ ਹੈ ਵੀ ਇਹ ਪੋਲੀਟੀਕਲ ਇਸ਼ੂਜ਼ ਨੇ, ਕਿਉਂਕਿ ਜਿਹੜੇ ਸਟੇਟ ਦੇ C M ਹੁੰਦੇ ਨੇ ਉਹਨਾਂ ਕੋਲੇ ਟਾਈਮ ਦੀ ਬਹੁਤ ਘਾਟ ਹੁੰਦੀ ਹੈ।
ਜੀ
ਆਮ ਆਦਮੀ ਪਾਰਟੀ ਦੇ ਵਿੱਚ ਪੰਜਾਬ ਦੀ ਲੀਡਰਸ਼ਿਪ ਜਿਹੜੀ ਹੈ ਕੋਈ ਬਹੁਤੀ ਵੱਡੀ ਮੈਂ ਸਮਝਦਾ ਵੀ ਜਿਹੜੀ ਲੀਡਰਸ਼ਿਪ ਆਮ ਆਦਮੀ ਪਾਰਟੀ ਕੋਲੇ ਨਹੀਂ। ਜਿਹੜੀ ਭਗਵੰਤ ਮਾਨ ਦੀ ਗੱਲ ਹੈ, ਸਾਡੇ ਚੀਫ ਮਿਨਿਸਟਰ ਬਹੁਤ ਵਧੀਆ ਤਰੀਕੇ ਦੇ ਨਾਲ ਸਰਕਾਰ ਨੂੰ ਹੁਣ ਤੱਕ ਚਲਾ ਰਹੇ ਨੇ। ਹਾਲਾਂਕਿ ਪੂਰੀ ਮੰਤਰੀਆਂ ਦੇ ਨਾਲ ਇਹਨਾਂ ਦੀ ਕੋਆਰਡੀਨੇਸ਼ਨ ਰਹੀ ਹੈ। ਤੇ ਜਿਹੜੀ ਗੱਲ ਇਹ ਹੈ ਵੀ ਚੇਅਰਮੈਨੀਆਂ ਦੀ, ਚਾਹੇ ਉਹ ਆਪਣੀ ਕਿਸੇ ਵੀ ਵਿਕਾਸ ਅਥਾਰਟੀ ਦੀ ਹੋਵੇ, ਚਾਹੇ ਉਹ ਰਮਾਂਡਾ ਦੀ ਹੋਵੇ, ਗਮਾਡਾ ਦੀ ਹੋਵੇ, ਇਹ ਜਿੰਨੀਆਂ ਵੀ ਵਿਕਾਸ ਅਥਾਰਟੀਆਂ ਨੇ ਇਹਨਾਂ ਦਾ ਇੱਕ ਮੁੱਖ ਮੰਤਰੀ ਦਾ ਹੀ ਅਧਿਕਾਰੀ ਹੁੰਦਾ ਹੈ। ਮੁੱਖ ਮੰਤਰੀ ਦਾ ਅਧਿਕਾਰੀ ਸਕੱਤਰ, ਚੀਫ ਸੈਕਟਰੀ ਜਿਹੜਾ ਹੁੰਦਾ ਹੈ, ਉਹਨੂੰ ਚੇਅਰਮੈਨ ਬਣਾ ਦਿੱਤਾ ਗਿਆ।
ਜੀ
ਇਹਦੇ ਪਿੱਛੇ ਦੋ ਰੀਜ਼ਨ ਨੇ। ਇੱਕ ਤਾਂ ਕਿ ਜਿਹੜਾ C M ਦੇ ਕੋਲੇ ਵਰਕ ਦਾ ਬਹੁਤ ਜ਼ਿਆਦਾ ਬੋਝ ਹੈ, ਵਰਕ ਓਵਰਲੋਡ ਹੈ, ਉਹ ਟਾਈਮ ਨਹੀਂ ਦੇ ਸਕਦੇ, ਕਿਉਂਕਿ ਵਿਕਾਸ ਅਥਾਰਟੀਆਂ ਜਿਹੜੀਆਂ ਨੇ ਇਹਨਾਂ ਦੇ ਵਿੱਚ ਬੜੇ ਬਰੀਕੀ ਦੇ ਨਾਲ ਚੈੱਕ ਕਰਨਾ ਪੈਂਦਾ ਹੈ ਕਿੰਨੇ ਪੈਸੇ ਕਿਸ ਅਥਾਰਟੀ ਨੂੰ ਦਿੱਤੇ ਗਏ ਤੇ ਕਿੰਨੇ ਉੱਤੇ ਖਰਚ ਹੋਏ। ਇਹ ਚੀਜ਼ਾਂ ਦੀ ਸਾਰਾ ਐਨਾਲਾਈਜ਼ ਕਰਨ ਦੀ ਜ਼ਿੰਮੇਵਾਰੀ ਜਿਹੜੀ ਹੈ, ਹਾਲਾਂਕਿ ਵੱਡੇ ਵੱਡੇ ਨਾਲ ਅਧਿਕਾਰੀ ਹੁੰਦੇ ਨੇ, ਪਰ ਫਿਰ ਵੀ ਜਿਹੜੀ ਹੈ ਕਿਤੇ ਨਾ ਕਿਤੇ ਚੇਅਰਮੈਨ ਦੀ ਡਿਊਟੀ ਜਿਹੜੀ ਹੈ ਸਭ ਤੋਂ ਵੱਡੀ ਇਹਦੇ ਵਿੱਚ ਬਣ ਜਾਂਦੀ ਹੈ। ਸੋ ਇਹ ਇੱਕ ਵੱਡਾ ਰੀਜ਼ਨ ਮੈਂ ਮੰਨ ਸਕਦਾ ਕਿ C M ਸਾਹਿਬ ਨੇ ਆਪ ਜਿਹੜਾ ਹੈ ਚੇਅਰਮੈਨ ਹੀ ਆਪਣੇ ਮੁੱਖ ਸਕੱਤਰ ਨੂੰ ਜ਼ਰੂਰ ਲਾ ਦਿੱਤਾ ਗਿਆ ਹੋਣਾ।
ਜੀ ਜੀ ਪਰ ਵਿਰੋਧੀ ਪਾਰਟੀਆਂ ਦੇ ਵੱਲੋਂ ਇਸ ਦਾ ਬਹੁਤ ਜ਼ਿਆਦਾ ਵਿਰੋਧ ਕੀਤਾ ਜਾ ਰਿਹਾ ਹੈ।
ਪਰ ਵਿਰੋਧੀ ਪਾਰਟੀਆਂ ਵੱਲੋਂ
ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਵਿਰੋਧ ਕੀਤਾ ਗਿਆ ਹੈ, ਰਾਜਾ ਵੜਿੰਗ ਦੇ ਵੱਲੋਂ ਵੀ ਕਾਫੀ ਇਤਰਾਜ਼ਯੋਗ ਟਿੱਪਣੀਆਂ ਇਸ ਮੁੱਦੇ ਦੇ ਉੱਤੇ ਕੀਤੀਆਂ ਗਈਆਂ ਨੇ ਕਿ ਇਦਾਂ ਨਹੀਂ ਕਰਨਾ ਚਾਹੀਦਾ, ਕਿਉਂਕਿ ਪੰਜਾਬ ਪੰਜਾਬ ਸਰਕਾਰ ਨੂੰ ਚਲਾਉਣ ਦਾ ਅਧਿਕਾਰ ਪੰਜਾਬ ਦੇ ਮੁੱਖ ਮੰਤਰੀ ਕੋਲ ਹੁੰਦਾ ਹੈ ਤੇ ਜੋ ਮੁੱਖ ਸਕੱਤਰ ਹੈ ਉਹਦਾ ਕੰਮ ਸਿਰਫ ਤੇ ਸਿਰਫ ਅਫਸਰਾਂ ਨੂੰ ਕੰਟਰੋਲ ਕਰਨਾ ਹੁੰਦਾ ਹੈ।
ਬਿਲਕੁਲ ਇਹ ਬਿਲਕੁਲ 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 ਇਹ ਬਿਲਕੁਲ ਤੁਸੀਂ ਸਹੀ ਕਿਹਾ ਸਿਮਰਜੀਤ ਜੀ, ਕਿਉਂਕਿ ਵਿਰੋਧੀ ਧਿਰ ਜਦੋਂ ਤੱਕ ਸਰਕਾਰ ਦੇ ਸਾਹਮਣੇ ਵਿਰੋਧੀ ਧਿਰ ਤਕੜੀ ਨਹੀਂ ਹੁੰਦੀ, ਉਦੋਂ ਤੱਕ ਸਰਕਾਰ ਵੀ ਵਧੀਆ ਤਰੀਕੇ ਨਾਲ ਕੰਮ ਨਹੀਂ ਕਰਦੀ।
ਜੀ ਜੀ
ਇਹ ਗੱਲ ਵਿਰੋਧੀ ਧਿਰ ਨੇ ਅੱਜ ਹੀ ਵੱਖ-ਵੱਖ ਜਿਹੜੀ ਹੈ ਪਲੇਟਫਾਰਮ ਦੇ ਉੱਤੇ ਹਾਈਲਾਈਟ ਕੀਤੀ ਹੈ, ਸੋਸ਼ਲ ਮੀਡੀਆ ਦੇ ਉੱਤੇ ਜਿਹੜੀ ਹੈ ਸਾਰੇ ਲੋਕਾਂ ਨੂੰ ਖਬਰ ਦੇ ਰੂਪ ਦੇ ਵਿੱਚ ਭੇਜੀ ਹੈ। ਖਾਸ ਕਰਕੇ ਵਿਰੋਧੀ ਧਿਰ ਦੇ ਨੇਤਾ ਜਿਹੜੇ ਪ੍ਰਤਾਪ ਸਿੰਘ ਬਾਜਵਾ ਜੀ ਨੇ, ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਦੇ ਉੱਤੇ ਇਸ ਗੱਲ ਦੀ ਜ਼ੋਰਦਾਰ ਸ਼ਬਦਾਂ ਦੇ ਵਿੱਚ ਨਿਖੇਧੀ ਕੀਤੀ ਹੈ ਕਿ ਜਿਹੜਾ ਮੁੱਖ ਮੰਤਰੀ ਪੰਜਾਬ ਦਾ ਹੋਵੇ ਤੇ ਉਹਦਾ ਮੁੱਖ ਸਕੱਤਰ ਜਿਹੜਾ ਇੱਕ ਨੋਮੀਨੇਟ ਕੀਤਾ ਗਿਆ ਪਾਰਟੀ ਵੱਲੋਂ ਤੇ ਉਹ ਵੀ ਗੈਰ ਪੰਜਾਬੀ, ਉਸ ਨੂੰ ਵਿਕਾਸ ਦੀਆਂ ਜਿੰਨੀਆਂ ਵੀ ਅਥਾਰਟੀਆਂ ਨੇ ਸਾਰੀਆਂ ਉਸ ਨੂੰ ਸੌਂਪ ਦੇਣੀਆਂ, ਇਹ ਕਿਤੇ ਨਾ ਕਿਤੇ ਅਰਵਿੰਦ ਕੇਜਰੀਵਾਲ ਦਾ ਪੰਜਾਬ ਦੀ ਸਰਕਾਰ ਵੱਲ ਨੂੰ ਵਾਧਾ ਹੋਇਆ ਕਦਮ ਦੇਖਦੇ ਨੇ ਵਿਰੋਧੀ ਧਿਰ ਵਾਲੇ, ਚਾਹੇ ਉਹ ਰਾਜਾ ਵੜਿੰਗ ਹੋਣ, ਚਾਹੇ ਉਹ ਸਾਬਕਾ ਮੰਤਰੀ ਖੇਡ ਮੰਤਰੀ ਪ੍ਰਗਟ ਸਿੰਘ ਹੋਣ, ਸਾਰਿਆਂ ਨੇ ਆਪੋ ਆਪਣੇ ਮੀਡੀਆ ਪਲੇਟਫਾਰਮ ਦੇ ਉੱਤੇ, ਸੋਸ਼ਲ ਮੀਡੀਆ ਦੇ ਉੱਤੇ ਇਸ ਗੱਲ ਦੀ ਬਹੁਤ ਜ਼ੋਰਦਾਰ ਸ਼ਬਦਾਂ 'ਚ ਨਿਖੇਧੀ ਕੀਤੀ ਹੈ ਕਿ ਪੰਜਾਬ ਦੇ ਚੁਣੇ ਹੋਏ ਸੀਐਮ ਨੂੰ ਹੀ ਇਹ ਚੇਅਰਮੈਨੀਆਂ ਰੱਖਣੀਆਂ ਚਾਹੀਦੀਆਂ ਸਨ।
ਜੀ ਜੀ
ਹਾਲਾਂਕਿ ਉਹ ਕੰਮ ਚਾਹੇ ਆਪਣੇ ਸੈਕਟਰੀ ਤੋਂ, ਚੀਫ ਸੈਕਟਰੀ ਤੋਂ ਕਰਾਈ ਜਾਂਦੇ, ਪਰ ਇਹਨਾਂ ਨੇ ਜਿਹੜਾ ਆਮ ਆਦਮੀ ਪਾਰਟੀ ਦੇ ਜਿਹੜੇ ਪ੍ਰਧਾਨ ਨੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਉਹਨਾਂ ਨੇ ਹੀ ਇਹ ਸਿੱਧੇ ਸਪਸ਼ਟ ਰੂਪ ਦੇ ਵਿੱਚ ਜਿਹੜੇ ਸੀਐਮ ਦੇ ਸੈਕਟਰੀ ਪਹਿਲਾਂ ਨਿਰਧਾਰਤ ਕੀਤੇ ਨੇ, ਉਹਨਾਂ ਨੇ ਹੀ ਨਿਯੁਕਤ ਕੀਤੇ ਨੇ ਤੇ ਉਹਨਾਂ ਨੇ ਹੀ ਹੁਣ ਵਿਕਾਸ ਦੀਆਂ ਜਿੰਨੀਆਂ ਵੀ ਅਥਾਰਟੀਆਂ ਨੇ ਪੰਜਾਬ ਸਰਕਾਰ ਦੇ ਅਧੀਨ ਆਉਂਦੀਆਂ ਨੇ, ਉਹਨਾਂ ਦੀ ਚੇਅਰਮੈਨੀ ਆਪਣੇ ਸਕੱਤਰ ਨੂੰ ਦਵਾ ਦਿੱਤੀ ਹੈ। ਸੋ ਇਹ ਪਾਰਟੀ ਦਾ ਇੱਕ ਅੰਦਰੂਨੀ ਮਾਮਲਾ ਹੈ।
ਜੀ। ਪੂਰੇ ਵਰਲਡ ਦੇ ਵਿੱਚ ਇੱਕ ਚਿੰਤਾਜਨਕ ਗੱਲ ਇਹ ਹੋ ਰਹੀ ਹੈ ਕਿ ਥਰਡ ਵਰਲਡ ਵਾਰ ਸ਼ੁਰੂ ਹੋਣ ਦੀ ਜੋ ਗੱਲ ਕਹੀ ਜਾ ਰਹੀ ਹੈ, ਕਾਫੀ ਦੇਸ਼ਾਂ ਨੂੰ, ਪੂਰੇ ਵਰਲਡ ਨੂੰ ਇਸ ਤੋਂ ਖਤਰਾ ਹੈ। ਇਸੇ ਦੇ ਨਾਲ ਜੁੜੀ ਹੋਈ ਖਬਰ ਹੈ ਕਿ ਇਰਾਕ ਅਤੇ ਇਜ਼ਰਾਈਲ ਦੇ ਵਿੱਚ ਜੰਗੀ ਪੱਧਰ ਤੇ ਕਾਫੀ ਜ਼ਿਆਦਾ ਤਣਾਅ ਬਣਿਆ ਹੋਇਆ ਹੈ। ਇੱਕ ਦੂਸਰੇ ਦੇਸ਼ਾਂ ਦੇ ਉੱਤੇ ਮਿਜ਼ਾਈਲਾਂ ਦਾਗੀਆਂ ਜਾ ਰਹੀਆਂ ਨੇ, ਸਾਇਰਨ ਪੰਜ ਪੰਜ ਮਿੰਟ ਬਾਅਦ ਸੁਣਾਈ ਦੇ ਰਹੇ ਨੇ। ਕਿਤੇ ਨਾ ਕਿਤੇ ਉਹ ਖਤਰੇ ਦਾ ਨਿਸ਼ਾਨ ਹੈ। ਅਮਰੀਕਾ ਦੇ ਵੱਲੋਂ ਵੀ ਉਹਦੇ ਵਿੱਚ ਇਨਵੋਲਵਮੈਂਟ ਕੀਤੀ ਜਾਂਦੀ ਹੈ।
ਬਿਲਕੁਲ
ਇਨਵੋਲਵਮੈਂਟ ਕਰਨ ਤੋਂ ਬਾਅਦ ਚਾਈਨਾ
ਸਿਮਰਜੀਤ ਜੀ, ਇਹ ਨਾ ਇੱਕ ਵਰਲਡ ਪੋਲਿਟਿਕਸ ਹੈ।
ਜੀ
ਸਿਮਰਜੀਤ ਜੀ ਸੁਣੋ ਮੇਰੀ ਗੱਲ, ਇਹ ਇੱਕ ਵਰਲਡ ਪੋਲਿਟਿਕਸ ਹੈ। ਅਮਰੀਕਾ ਦਾ ਕ੍ਰੀਏਟ ਕੀਤਾ ਗਿਆ ਹੋਇਆ ਦੇਸ਼ ਹੈ ਇਜ਼ਰਾਈਲ।
ਜੀ
ਇਹਦੇ ਲਈ ਤੁਹਾਨੂੰ ਹਿਸਟਰੀ ਦੇ ਵਿੱਚ ਜਾਣਾ ਪੈਣਾ ਹੈ, ਇਤਿਹਾਸ ਦੇ ਵਿੱਚ ਦੇਖਣਾ ਪੈਣਾ। ਉੱਨੀ ਸੌ ਪਚਵੰਜਾ, ਉੱਨੀ ਸੌ ਛਪੰਜਾ ਦੇ ਵਿੱਚ ਇਜ਼ਰਾਈਲ ਦੀ ਕੋਈ ਹੋਂਦ ਨਹੀਂ ਸੀ।
ਜੀ
ਉੱਨੀ ਸੌ ਜਦੋਂ ਭਾਰਤ ਆਜ਼ਾਦ ਹੋਇਆ ਉੱਨੀ ਸੌ ਸੰਤਾਲੀ ਦੇ ਵਿੱਚ, ਉਦੋਂ ਉੱਨੀ ਸੌ ਪੰਜਾਹ ਦੇ ਨਜ਼ਦੀਕ ਮੰਨ ਕੇ ਚੱਲੋ ਕਿ ਇਜ਼ਰਾਈਲ ਦੀ ਕੋਈ ਹੋਂਦ ਨਹੀਂ ਸੀ। ਉੱਨੀ ਸੌ ਚੁਰੰਜਾ ਦੇ ਵਿੱਚ ਅਮਰੀਕਾ ਤੇ ਇੰਗਲੈਂਡ ਦੀ ਪੋਲਿਟਿਕਸ ਕਰਕੇ ਹੀ ਇਜ਼ਰਾਈਲ ਦੀ ਹੋਂਦ ਬਣੀ ਸੀ।
ਜੀ।
ਤੇ ਚੁਰੰਜਾ ਤੋਂ ਲੈ ਕੇ ਦੋ ਹਜ਼ਾਰ ਪੱਚੀ ਤੱਕ ਇਜ਼ਰਾਈਲ ਦੇਸ਼ ਦੇ ਵਿੱਚ ਜਿੰਨੇ ਹਥਿਆਰ ਆਉਂਦੇ ਨੇ, ਸਾਰੇ ਅਮਰੀਕਾ ਤੋਂ ਆਉਂਦੇ ਨੇ ਤੇ ਨਾਲ ਇੰਗਲੈਂਡ ਵੀ ਉਹਦੀ ਪੂਰੀ ਪੂਰੀ ਮਦਦ ਕਰਦਾ ਹੈ। ਇਹ ਜਿਹੜਾ ਹੁਣ ਏਸ਼ੀਆ ਦਾ ਦੇਸ਼ ਈਰਾਨ ਹੈ, ਈਰਾਨ ਦੇ ਵਿੱਚ ਮੁਸਲਮਾਨ ਦੇਸ਼ ਹੋਣ ਕਰਕੇ ਈਰਾਨ ਦੇ ਇਦੋਂ ਜਿਹੜੇ ਪਹਿਲਾਂ ਦੇ ਆਪਣੇ ਰਾਸ਼ਟਰਪਤੀ ਰਹੇ ਨੇ, ਉਹਨਾਂ ਨੇ ਈਰਾਨੀ ਲੋਕਾਂ ਨੂੰ ਯੂਰਪੀਅਨ ਸਟਾਈਲ ਦੇ ਰਹਿਣ ਸਹਿਣ ਤੇ ਸੱਭਿਆਚਾਰ ਦੇ ਵਿੱਚ ਢਾਲ ਦਿੱਤਾ ਸੀ ਪੂਰੇ ਦੇ ਪੂਰੇ।
ਜੀ।
ਪਰ ਉਹ ਲੋਕ ਜਿਹੜੇ ਮੁਸਲਮਾਨ ਧਰਮ ਦੇ ਬੜੇ ਪੱਕੇ ਅਨੁਯਾਈ ਨੇ, ਤੇ ਇਹ ਜਿਹੜੇ ਹੁਣ ਦੇ ਉਹਨਾਂ ਦੇ ਮੁਖੀ ਨੇ ਇਸ ਆਪਣੇ ਈਰਾਨ ਦੇ, ਉਹ ਮੁਸਲਮਾਨ ਧਰਮ ਦੀ ਨਾਂ ਦੇ ਉੱਤੇ ਰਾਜਨੀਤੀ ਕਰਦੇ ਨੇ ਤੇ ਅਮਰੀਕਾ ਨੂੰ ਇਹ ਗੱਲ ਬਿਲਕੁਲ ਵੀ ਪਸੰਦ ਨਹੀਂ।
ਜੀ।
ਤੇ ਇਜ਼ਰਾਈਲ ਦਾ ਇਰਾਕ ਈਰਾਨ ਦੇ ਨਾਲ ਜਿਹੜਾ ਮਸਲਾ ਉਲਝਣ ਦਾ ਮਾਮਲਾ ਇਹੀ ਹੈ ਪ੍ਰਮੁੱਖ ਤੌਰ ਦੇ ਉੱਤੇ, ਕਿਉਂਕਿ ਇਜ਼ਰਾਈਲ ਜਿਹੜਾ ਅਮਰੀਕਾ ਦਾ ਇੱਕ ਕਹਿ ਲਓ ਕ੍ਰੀਏਟ ਕੀਤਾ ਗਿਆ ਹੋਇਆ ਇੱਕ ਚੇਲਾ ਕਹਿ ਸਕਦੇ ਹਾਂ ਅਸੀਂ, ਜਾਂ ਇੱਕ ਉਹਨਾਂ ਦੀ ਕਠਪੁਤਲੀ ਕਹਿ ਸਕਦੇ ਹਾਂ।
ਜੀ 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 ਕਠਪੁਤਲੀ।
ਜਿੰਨੀ ਇਜ਼ਰਾਈਲ ਦੀ ਸ਼ਕਤੀ ਹੈ, ਟੋਟਲੀ ਇਹ ਅਮਰੀਕਾ 'ਚ ਇੱਕ ਕਦਮ ਪਿੱਛੇ ਇਜ਼ਰਾਈਲ ਤੋਂ ਖਿੱਚਦੇ ਤਾਂ ਇਜ਼ਰਾਈਲ ਦੇ ਵਿੱਚ ਇੰਨੀ ਤਾਕਤ ਨਹੀਂ ਕਿ ਉਹ ਆਪਣਾ ਈਰਾਨ ਦੀ ਈਰਾਨ ਦੇ ਨਾਲ ਸਿੱਧਾ ਹੀ ਲਾਹਾ ਲੈ ਸਕੇ। ਅੱਜ ਉਹਨਾਂ ਦੇ ਤਿੰਨ ਸ਼ਹਿਰਾਂ ਦੇ ਉੱਤੇ ਅਮਰੀਕਾ ਦਾ ਬੀ ਟੂ ਜਿਹੜਾ ਜਹਾਜ਼ ਹੈ, ਇਹ ਕਿਸੇ ਰਡਾਰ ਦੇ ਵਿੱਚ ਨਹੀਂ ਆਉਂਦਾ। ਇਹ ਇੱਕ ਬਹੁਤ ਹੀ ਅਤ ਆਧੁਨਿਕ ਐਡਵਾਂਸ ਟੈਕਨੋਲੋਜੀ ਇਹਦੇ ਵਿੱਚ ਜਿਹੜੀ ਅਡਾਪਟ ਕੀਤੀ ਗਈ ਹੈ। ਟਵੰਟੀ ਫਸਟ ਸੈਂਚੁਰੀ ਦੀ ਸਭ ਤੋਂ ਡੇਂਜਰਸ ਏਅਰ ਮਿਜ਼ਾਈਲ ਦੇ ਤੌਰ ਦੇ ਉੱਤੇ ਇਹਨੂੰ ਵਰਤਿਆ ਜਾ ਸਕਦਾ ਹੈ ਤੇ ਦੇਖਿਆ ਜਾ ਸਕਦਾ ਹੈ।
ਜੀ।
ਟਵੰਟੀ ਫਸਟ ਸੈਂਚੁਰੀ ਦਾ ਸਭ ਤੋਂ ਡੇਂਜਰਸ ਕਹਿ ਸਕਦੇ ਹਾਂ ਆਪਾਂ, ਇੱਕ ਜਹਾਜ਼ ਦੇ ਰੂਪ ਦੇ ਵਿੱਚ ਕਹਿ ਸਕਦੇ ਹਾਂ, ਜਹਾਜ਼ ਰੂਪੀ ਮਿਜ਼ਾਈਲ ਹੈ ਇਹ। ਕਿ ਇਸ ਦੇ ਥਰੂ ਅੱਜ ਜਿਹੜਾ ਹੈ ਈਰਾਨ ਦੇ ਉੱਤੇ ਤਿੰਨ ਸ਼ਹਿਰ ਜਿੱਥੇ ਸੰਭਾਵਨਾ ਪ੍ਰਗਟ ਕੀਤੀ ਗਈ ਹੈ ਕਿ ਉਹ ਪਰਮਾਣੂ ਬੰਬ ਬਣਾ ਸਕਦੇ ਨੇ। ਹਾਲਾਂਕਿ ਇਜ਼ਰਾਈਲ ਦੇ ਕੋਲ ਵੀ ਪਰਮਾਣੂ ਹਥਿਆਰ ਹੈਗੇ ਨੇ, ਪਰ ਇਜ਼ਰਾਈਲ ਨੇ ਨਹੀਂ ਵਰਤੇ।
ਜੀ।
ਵਰਤ ਕੌਣ ਰਿਹਾ ਹੈ? ਅਮਰੀਕਾ।
ਜੀ।
ਜਿਹੜਾ ਅਮਰੀਕਾ ਹੈ, ਉਹ ਉਹਨਾਂ ਨੇ ਕੋਈ ਪਰਮਾਣੂ ਦਾ ਹਮਲਾ ਤਾਂ ਨਹੀਂ ਕੀਤਾ, ਪਰ ਇਹੋ ਜਿਹੇ ਖਤਰਨਾਕ
ਪਰ ਇਰਾਕ ਦੇ ਉਹ ਸਥਾਨਾਂ ਦੇ ਉੱਤੇ ਹਮਲਾ ਕੀਤਾ ਜਿੱਥੇ ਉਹਨਾਂ ਦੇ ਪਰਮਾਣੂ ਪਏ ਹੋਏ ਸੀ। ਹਾਲਾਂਕਿ ਇਹ ਰਿਪੋਰਟ ਸਾਹਮਣੇ ਆਈ ਹੈ ਕਿ ਈਰਾਨ ਆਪਣੇ ਜੋ ਪਰਮਾਣੂ ਹਥਿਆਰ ਸੀ ਉਹਨਾਂ ਨੂੰ।
ਬਿਲਕੁਲ ਬਿਲਕੁਲ ਪਰਮਾਣੂ ਪਏ ਨਹੀਂ ਹੋਏ ਸੀਗੇ ਤੇ ਪਰਮਾਣੂ ਬੰਬ ਬਣਾਉਣ ਦੀ ਤਕਨੀਕ ਹੈ, ਹਜੇ ਬਣਾਏ ਨਹੀਂ। ਈਰਾਨ ਦੇ ਜਿਹੜਾ ਹੈ ਅਮਰੀਕਾ ਦੀ ਖੁਫੀਆ ਏਜੰਸੀ ਪਿਛਲੇ ਵੀਹ ਸਾਲਾਂ ਤੋਂ, ਜਦੋਂ ਅਫਗਾਨਿਸਤਾਨ ਦੇ ਵਿੱਚ ਅਮਰੀਕੀ ਫੌਜ ਸੱਤਰ ਹਜ਼ਾਰ ਫੌਜ ਜਿਹੜੀ ਹੈ ਉੱਥੇ ਲਗਾਤਾਰ ਵੀਹ ਸਾਲ ਰਹਿ ਕੇ ਗਈ ਹੈ, ਉਸੇ ਵੀਹ ਸਾਲਾਂ ਦੇ ਅਰਸੇ ਦੌਰਾਨ ਈਰਾਨ ਦੇ ਵਿੱਚ ਖੁਫੀਆ ਏਜੰਸੀ ਨੇ ਈਰਾਨ ਦੀ ਹਰ ਗਤੀਵਿਧੀ ਦੇ ਉੱਤੇ ਨਜ਼ਰ ਰੱਖੀ ਹੈ ਤੇ ਉਸੇ ਵੀਹ ਸਾਲਾਂ ਦੇ ਤਜਰਬੇ ਤੋਂ ਈਰਾਨ ਦੀਆਂ ਜਿੰਨੀਆਂ ਵੀ ਰਿਪੋਰਟਾਂ ਨੇ ਅਮਰੀਕਾ ਦੇ ਕੋਲੇ ਭੇਜੀਆਂ ਗਈਆਂ ਨੇ, ਉਹਨਾਂ ਦੀ ਖੁਫੀਆ ਏਜੰਸੀ ਨੇ ਇਸ ਗੱਲ ਦੀ ਪ੍ਰੋੜਤਾ ਕੀਤੀ ਹੈ ਕਿ ਹਾਲੇ ਤੱਕ ਈਰਾਨ ਨੇ ਕੋਈ ਪਰਮਾਣੂ ਬੰਬ ਤਿਆਰ ਨਹੀਂ ਕੀਤਾ, ਪਰ ਉਹ ਪਰਮਾਣੂ ਬੰਬ ਤਿਆਰ ਕਰਨ ਦੀ ਪ੍ਰਕਿਰਿਆ ਬਣਾ ਰਿਹਾ ਹੈ।
ਜੀ। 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 ਜੀ ਜੀ ਜੀ
ਸਿਰਫ ਇਸੇ ਕਰਕੇ ਕਿਉਂਕਿ ਜਿਹੜੇ ਦੇਸ਼ ਨੇ ਪਰਮਾਣੂ ਬੰਬ ਬਣਾਉਣਾ ਹੁੰਦਾ ਹੈ, ਉਹ ਪਰਮਾਣੂ ਬੰਬਾਂ ਦੀ ਇੱਕ ਇੰਟਰਨੈਸ਼ਨਲ ਪੱਧਰ ਦੀ ਜਿਹੜੀ ਹੈ ਮੈਂਬਰਸ਼ਿਪ ਬਣੀ ਹੋਈ ਹੈ, ਉਹ ਲੈਣੀ ਪੈਂਦੀ ਹੈ, ਪਰ ਇਹ ਬਿਨਾਂ ਮੈਂਬਰਸ਼ਿਪ ਲਏ ਤੋਂ ਪਰਮਾਣੂ ਬੰਬ ਬਣਾਉਣ ਦੀ ਤਿਆਰੀ ਦੇ ਵਿੱਚ ਸਨ।
ਜੀ ਜੀ
ਇਸੇ ਕਰਕੇ ਅਮਰੀਕਾ ਨਹੀਂ ਸੀ ਚਾਹੁੰਦਾ ਕਿ ਇਹ ਜਿਹੜਾ ਈਰਾਨ ਹੈ ਉਹ ਪਰਮਾਣੂ ਬੰਬ ਬਣਾ ਲਵੇ, ਤਾਂ ਉਹਨਾਂ ਨੇ ਇਜ਼ਰਾਈਲ ਨੂੰ ਆਪਣੇ ਚੇਲੇ ਨੂੰ ਕਹਿ ਕੇ ਉਹਦੇ ਉੱਤੇ ਹਮਲੇ ਕੀਤੇ। ਪਿਛਲੇ ਦਸਾਂ ਦਿਨਾਂ ਤੋਂ ਜਿਹੜੇ ਨੇ ਲਗਾਤਾਰ ਹੀ ਈਰਾਨ ਦੇ ਵਿੱਚ ਹਮਲੇ ਕਰ ਰਿਹਾ ਇਜ਼ਰਾਈਲ ਤੇ ਅਮਰੀਕਾ ਦੇ ਹਥਿਆਰਾਂ ਨਾਲ।
ਜੀ।
ਇਸੇ ਸੰਦਰਭ ਦੇ ਵਿੱਚ ਅੱਜ ਤਿੰਨ ਉਹਨਾਂ ਦੇ ਵੱਡੇ ਸ਼ਹਿਰ ਜਿੱਥੇ ਪਰਮਾਣੂ ਬੰਬ ਬਣਾਉਣ ਦੇ ਆਫਿਸ ਸਨ, ਜਿੱਥੇ ਉਹਨਾਂ ਦੇ ਵਿਗਿਆਨੀ ਪਰਮਾਣੂ ਬੰਬ ਬਣਾਉਣ ਦੇ ਲਈ ਇਕੱਠੇ ਹੁੰਦੇ ਸਨ, ਉਹਨਾਂ ਦੇ ਤਜਰਬੇ ਸਨ ਜਿਨ੍ਹਾਂ ਤੋਂ ਉਹਨਾਂ ਨੇ ਪਰਮਾਣੂ ਬੰਬ ਬਣਾਉਣੇ ਸਨ, ਉਹਨਾਂ ਦੀ ਸਾਰੀ ਉਹ ਸਮੱਗਰੀ ਨੂੰ ਨਸ਼ਟ ਕਰ ਦਿੱਤਾ ਗਿਆ।
ਜੀ
ਉਹਨਾਂ ਦੀ ਸਾਰੇ ਹੀ ਉਹ ਵਿਗਿਆਨੀਆਂ ਦੇ ਉੱਤੇ ਅਟੈਕ ਕਰਕੇ ਬਹੁਤ ਸਾਰਿਆਂ ਨੂੰ ਜਿਹੜਾ ਹੈ ਖਤਮ ਕਰ ਦਿੱਤਾ ਗਿਆ। ਅੱਜ ਹਾਹਾਕਾਰ ਮਚੀ ਹੋਈ ਹੈ ਪੂਰੇ ਈਰਾਨ ਦੇ ਉਹਨਾਂ ਤਿੰਨਾਂ ਸ਼ਹਿਰਾਂ ਦੇ ਵਿੱਚ।
ਜੀ। ਪੰਜਾਬ ਦੀਆਂ ਤੇ ਪੂਰੇ ਵਰਲਡ ਦੀਆਂ ਕੁਝ ਅਹਿਮ ਗੱਲਾਂ ਬਾਤਾਂ ਡਾਕਟਰ ਰਣਜੀਤ ਸਿੰਘ ਦੇ ਨਾਲ ਹੋਈਆਂ। ਅਸੀਂ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸਾਨੂੰ ਸਮਾਂ ਦਿੱਤਾ। ਧੰਨਵਾਦ ਡਾਕਟਰ ਸਾਹਿਬ ਤੁਹਾਡਾ Senior Punjab Tv ਦੇ ਨਾਲ ਜੁੜਨ ਦੇ ਲਈ।
ਬਹੁਤ ਬਹੁਤ ਧੰਨਵਾਦ ਜੀ ਸਿਮਰਜੀਤ ਜੀ, ਤੁਸੀਂ ਸਾਨੂੰ ਆਪਣੇ ਟੀਵੀ ਚੈਨਲ ਦੇ ਥਰੂ ਜਿਹੜਾ ਮੌਕਾ ਦਿੱਤਾ ਹੈ ਲੋਕਾਂ ਦੇ ਰੂਬਰੂ ਹੋਣ ਦਾ, ਅਸੀਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਸ਼ੁਕਰੀਆ ਜੀ, ਧੰਨਵਾਦ।